ਰਾਂਝੇ ਦਾ ਚਨਾਅ ਵਿੱਚ ਛਾਲ ਮਾਰਨ ਦੀ ਤਿਆਰੀ ਕਰਨਾ ਤੇ ਲੋਕਾਂ ਨੇ ਰੋਕਣਾ। ਰਾਂਝੇ ਲੁੱਡਣ ਮਲਾਹ ਦੀਆਂ ਸੁਣ ਚੀਕਾਂ, ਕੀਤਾ ਚਾਤਰੀ ਵਿੱਚ ਕਮਾਲ ਮੀਆਂ। ਤਹਿਮਦ ਟੰਗਿਆ ਵੰਝਲੀ ਮਾਰ ਕੱਛੇ, ਜੁੱਤੀ ਬੰਨ੍ਹ ਲਈ ਲੱਕ ਦੇ ਨਾਲ ਮੀਆਂ। ਪੀਚ ਦੰਦੀਆਂ ਖਿੱਚ ਕੇ ਵਾਚੀਆਂ ਨੂੰ, ਚਿਹਰਾ ਉਸ ਨੇ ਕਰ ਲਿਆ ਲਾਲ ਮੀਆਂ। ਜਿਸਮ ਅਗਾਂਹ ਉਲਾਰ ਕੇ ਕਹੇ ਸਾਹਿਬ, ਮਾਰਾਂ ਵਿੱਚ ਚਨਾਅ ਦੇ ਛਾਲ ਮੀਆਂ। ਲੋਕਾਂ ਰੋਕਿਆ ਮੂਰਖਾ ਠਹਿਰ ਜਾਈਂ, ਕਾਹਨੂੰ ਜਾਣ ਕੇ ਖੂਨ ਗੁਜ਼ਾਰਨਾ ਏ। ਨਹੀਂ ਲਹਿਰ ਚਨਾਅ ਦੀ ਖੈਰ ਹੱਥੀਂ, ਇਹਨੇ ਡੋਬ ਦੇਣਾ ਨਹੀਂ ਤਾਰਨਾ ਏ। ਵਿੱਚ ਪਾਣੀਆਂ ਮੱਛ ਸੰਸਾਰ ਫਿਰਦੇ, ਤੈਨੂੰ ਖਾ ਨਾ ਜਿਨ੍ਹਾਂ ਡਕਾਰਨਾ ਏ। ਘੁੰਮਣ ਘੇਰੀਆਂ ਪਾ ਕੇ ਜੂੜ ਤੈਨੂੰ, ਉੱਪਰ ਫੇਰ ਨਾ ਜਰਾ ਉਭਾਰਨਾ ਏ। ਖਾ ਆਪਣੀ ਉਮਰ ਤੇ ਤਰਸ ਮੀਆਂ, ਵਾਜਾਂ ਮੌਤ ਨੂੰ ਕਿਉਂ ਤੂੰ ਮਾਰਨਾ ਏ। ਮੁੜ ਆ ਬੇੜੀ ਦੇ ਵਿੱਚ ਬਿਠਾ ਦਈਏ, ਉਹਨੇ ਪਲਕ ਵਿੱਚ ਪਾਰ ਉਤਾਰਨਾ ਏ। ਪਹਿਲਾਂ ਵੰਝਲੀ ਵਾਹ ਕੇ ਫਾਹ ਲਿਆਈ, ਹੁਣ ਹੋਰ ਪਖੰਡ ਖਿਲਾਰਨਾ ਏ। ਅਜੇ ਤੇਰੀ ਜਵਾਨੀ ਨੇ ਜਾਪਦਾ ਏ, ਕਿੱਸਾ ਇਸ਼ਕ ਦਾ ਕੋਈ ਸ਼ਿੰਗਾਰਨਾ ਏ, ਕਿੱਸਾ ਇਸ਼ਕ ਦਾ ਕੋਈ ਸ਼ਿੰਗਾਰਨਾ ਏ।